PB Today channel ਤੇ ਤੁਹਾਡਾ ਸਵਾਗਤ ਹੈ। ਬਿਜਲੀ ਵਿਭਾਗ ਫਿਲੌਰ ਦੇ ਐਸਡੀਓ ਨੇ ਆਪਣੀ ਟੀਮ ਦੇ ਨਾਲ ਮਾਤਾ ਕਲਸੀ ਨਗਰ ਬਾਜ਼ਾਰ ਦੀ ਅਚਨਚੇਤ ਚੈਕਿੰਗ ਕੀਤੀ। ਬਿਜਲੀ ਵਿਭਾਗ ਦੇ ਅਧਿਕਾਰੀਆਂ ਨੂੰ ਦੇਖਦਿਆਂ ਹੀ ਕਈ ਦੁਕਾਨਦਾਰ ਆਪਣੀਆਂ ਦੁਕਾਨਾਂ ਬੰਦ ਕਰਕੇ ਦੌੜ ਗਏ ਅਤੇ ਕਈ ਦੁਕਾਨਦਾਰ ਦੌੜਨ ਸਮੇਂ ਆਪਣੀਆਂ ਦੁਕਾਨਾਂ ਦੇ ਬਾਹਰ ਟੰਗਿਆ ਸਮਾਨ ਵੀ ਛੱਡ ਗਏ। ਚੈਕਿੰਗ ਦੌਰਾਨ ਲੋਕਾਂ ਵੱਲੋਂ ਬਿਜਲੀ ਚੋਰੀ ਕਰਨ ਲਈ ਲਾਈਆਂ ਗਈਆਂ ਲਗਭਗ 60 ਕੁੰਡੀਆਂ ਫੜੀਆਂ ਗਈਆਂ ਅਤੇ ਉੱਥੇ ਲੱਗੀਆਂ ਤਾਰਾਂ ਨੂੰ ਬਿਜਲੀ ਮੁਲਾਜ਼ਮਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ। ਇੱਥੇ ਵਰਣਨਯੋਗ ਇਹ ਹੈ ਕਿ ਬਿਜਲੀ ਚੋਰੀ ਕਰਨ ਵਾਲੇ ਜ਼ਿਆਦਾਤਰ ਦੁਕਾਨਦਾਰਾਂ ਦੀਆਂ ਦੁਕਾਨਾਂ ਤੇ ਏਸੀ ਅਤੇ ਡਿਸ਼ ਐਂਟੀਨੇ ਵੀ ਲੱਗੇ ਹੋਏ ਸਨ ਅਤੇ ਇਸ ਬਾਜ਼ਾਰ ਵਿੱਚ ਜ਼ਿਆਦਾਤਰ ਨਾਜਾਇਜ਼ ਕਬਜ਼ਾਧਾਰੀ ਹਨ, ਜਿਨ੍ਹਾਂ ਤੇ ਨਗਰ ਕੌਂਸਲ ਫਿਲੌਰ ਵੀ ਬਹੁਤ ਮਿਹਰਬਾਨ ਹੈ, ਕਿਉਂਕਿ ਨਗਰ ਕੌਂਸਲ ਨੇ ਕਦੀ ਇਹਨਾਂ ਨਾਜਾਇਜ਼ ਕਬਜ਼ਾਧਾਰੀਆਂ ਵੱਲ ਧਿਆਨ ਦੇਣ ਦੀ ਆਪਣੀ ਡਿਊਟੀ ਹੀ ਨਹੀਂ ਸਮਝੀ। ਇਸ ਮੌਕੇ ਐਸਡੀਓ ਨੇ ਕਿਹਾ ਕਿ ਬਿਜਲੀ ਚੋਰੀ ਕਰਨ ਵਾਲੇ ਦੁਕਾਨਦਾਰਾਂ ਤੇ ਬਣਦੀ ਵਿਭਾਗੀ ਕਾਰਵਾਈ ਕੀਤੀ ਜਾਵੇਗੀ। ਆਓ ਦੇਖੀਏ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਇਹਨਾਂ ਦੇ ਉੱਤੇ ਆ ਜਿਹੜਾ ਤੁਸੀਂ ਦੇਖ ਸਕਦੇ ਆ, ਇਸ ਵੇਲੇ ਬਿਜਲੀ ਮਹਿਕਮੇ ਨੂੰ ਕਾਫੀ ਲੰਬੇ ਸਮੇਂ ਤੋਂ ਆ ਜਿਹੜਾ ਇਹ ਚੂਨਾ ਲੱਭਦਾ ਆ ਰਿਹਾ ਸੀ, ਜਿਸ ਦੇ ਉੱਤੇ ਹੁਣ ਇਹ ਆ ਜਿਹੜੀ ਬਿਜਲੀ ਮਹਿਕਮੇ ਵੱਲੋਂ ਵੱਡੀ ਕਾਰਵਾਈ ਆ ਜਿਹੜੀ ਕਲਸੀ ਨਗਰ ਦੇ ਵਿੱਚ ਆ ਜਿਹੜੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਆ ਕਿਸ ਤਰੀਕੇ ਨਾਲ ਆ ਜਿਹੜੀਆਂ ਇੱਥੋਂ ਜਿਹੜੀਆਂ ਦੁਕਾਨਾਂ ਦੀਆਂ ਨਾਜਾਇਜ਼ ਤੌਰ ਤੇ ਤਾਰਾਂ ਲਗਾਈਆਂ ਗਈਆਂ ਸੀ ਦੁਕਾਨਾਂ ਦੇ ਵਿੱਚ,
ਜਿਹੜੀਆਂ ਨਜਾਇਜ਼ ਤੌਰ ਤੇ ਜਿਹੜੀ ਬਿਜਲੀ ਦੀ ਚੋਰੀ ਕੀਤੀ ਜਾ ਰਹੀ ਸੀ, ਉਹਦੀ ਰੋਕਥਾਮ ਦੇ ਲਈ ਜਿਹੜਾ ਬਿਜਲੀ
ਉਸ ਦੇ ਲਈ ਅੱਜ ਜਿਹੜਾ ਫਿਲੌਰ ਬਿਜਲੀ ਵਿਭਾਗ ਦੇ ਕਰਮਚਾਰੀਆਂ ਵੱਲੋਂ ਵੱਡਾ ਐਕਸ਼ਨ ਹੈ ਜਿਹੜਾ ਉਹ ਕੀਤਾ ਹੋਇਆ
ਨਜ਼ਰ ਆ ਰਿਹਾ।
ਲਾਈਵ ਤਸਵੀਰਾਂ। ਬਿਜਲੀ ਕਰਮਚਾਰੀਆਂ ਦੇ ਦੱਸਣ ਮੁਤਾਬਕ ਹੁਣ ਤੱਕ ਆ ਜਿਹੜੀਆਂ 50 ਤੋਂ 60 ਦੇ ਕਰੀਬ ਆ ਜਿਹੜਾ ਬਿਜਲੀ ਚੋਰੀ ਦੀਆਂ ਤਾਰਾਂ ਜਿਹੜੀਆਂ ਇਹਨਾਂ ਵੱਲੋਂ ਲਾਈਆਂ ਗਈਆਂ। ਕਿਤੇ ਨਾ ਕਿਤੇ ਇਹ ਵਾਕਈ ਜਿਹੜਾ ਬਹੁਤ ਤੋਂ ਜਿਹੜੀਆਂ ਸਿੱਧੀਆਂ ਦਿਖਾਈਆਂ ਜਾ ਰਹੀਆਂ। ਮਾਤਾ ਕਲਸੀ ਨਗਰ ਦੇ ਨਾਮ ਨਾਲ ਇਹ ਮਸ਼ਹੂਰ ਜਿਹੜੀ ਮਾਰਕੀਟ ਆ, ਉਸ ਦੇ ਉੱਤੇ ਆ ਜਿਹੜੀ ਵੱਡੀ ਕਾਰਵਾਈ ਆ ਜਿਹੜੀ ਬਿਜਲੀ ਵਿਭਾਗ ਵੱਲੋਂ ਕੀਤੀ ਗਈ ਆ।
ਸਰ, ਤੁਸੀਂ ਅੱਜ ਮਾਤਾ ਕਲਸੀ ਨਗਰ ਦੇ ਵਿੱਚ ਪਹੁੰਚੇ ਹੋ ਔਰ ਦੇਖਿਆ ਕਿ ਉੱਥੋਂ ਦੁਕਾਨਦਾਰ ਭੱਜਦੇ ਵੀ ਨਜ਼ਰ ਆਏ ਨੇ ਤੇ ਕੁੰਡੀਆਂ ਵੀ ਫੜੀਆਂ। ਸਰ, ਕੀ ਸਾਰੀ ਚੈਕਿੰਗ ਆ ਤਾਂ ਕੀ ਕਾਰਵਾਈ ਕੀਤੀ ਹੈ?
ਇਹਨਾਂ ਦੇ ਆਪਾਂ ਨਾ ਸਾਰਿਆਂ ਦੇ ਜਿਹੜੇ ਵੀ ਕਨੈਕਸ਼ਨ ਕੱਟੇ ਹੈਗੇ ਜਾਂ ਜਿਨ੍ਹਾਂ ਨੇ ਤੁੜਾਈ ਸੀਗੀ, ਉਹਨਾਂ ਦੀ ਡਿਟੇਲ ਲੈ ਲਈ ਹੈਗੀ ਆ। ਉਹਨਾਂ ਤੇ ਆਪਾਂ ਅੱਗੇ ਕਾਰਵਾਈ ਕਰਾਂਗੇ। ਨਾਲੇ ਉਹਨਾਂ ਦੇ ਕਲਸੀ ਨਗਰ ਵਾਲੇ ਜਿਹੜੇ ਵੀ ਦੁਕਾਨਦਾਰ ਭੱਜੇ ਆ ਜਾਂ ਉਹਨਾਂ ਦੇ ਕੋਈ ਵੀ ਬੰਦੇ, ਉਹਨਾਂ ਨਾਲ ਗੱਲ ਕੀਤੀ ਆ ਕਿ ਤੁਸੀਂ ਇਹਨਾਂ ਨੂੰ ਪ੍ਰੋਪਰ ਕੋਈ ਨਾ ਕੋਈ ਕਮੇਟੀ ਘਰ ਨਾਲ ਹੱਲ ਕਰੋ, ਕਿਉਂਕਿ ਇਹਨਾਂ ਦੇ ਇੱਥੇ ਸਾਰੇ ਕਬਜ਼ੇ ਵਾਲਾ ਹੀ ਏਰੀਆ ਵਾ, ਜਿਸ ਕਰਕੇ ਥੋੜ੍ਹੀ ਪ੍ਰੋਬਲਮ ਇਹਨਾਂ ਨੂੰ ਮੀਟਰ ਲਾਉਣ 'ਚ ਆ ਰਹੀ ਹੈ। ਠੀਕ। ਇਸ ਕਰਕੇ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਕਮੇਟੀ ਘਰ ਜਾਓ, ਜੇ ਤੁਹਾਡੇ ਇੱਥੇ ਪਾਣੀ ਦੀ ਹੈਗੀ ਆ ਸਪਲਾਈ ਜਾਂ ਦੂਜਾ ਸੀਵਰੇਜ ਹੈਗਾ, ਤਾਂ ਤੁਸੀਂ ਉੱਥੋਂ ਆਪਣਾ ਹਾਊਸ ਰੈਂਟ ਜਾਂ ਕੁਝ ਵੀ ਲੈ ਕੇ ਰਸੀਦ ਤੇ ਮੀਟਰ ਅਪਲਾਈ ਕਰ ਸਕਦੇ।
ਜਿੱਦਾਂ ਸਰ ਇੱਕ ਚਲੋ ਕੁੰਡੀ ਤਾਂ ਲੱਗਦੀ ਲੱਗਦੀ ਹੈ, ਜੇ ਇਹਨਾਂ ਦੇ ਕੋਲ ਕੋਈ ਰਜਿਸਟਰੀ ਵਾਲੀ ਜਗ੍ਹਾ ਨਹੀਂ ਆ ਤਾਂ ਉਹਦੀ ਕੁੰਡੀ ਦੇ ਤੌਰ ਤੇ ਨਾਜਾਇਜ਼ ਫਾਇਦਾ ਵੀ ਬਹੁਤ ਚੱਕਿਆ ਜਾ ਰਿਹਾ। ਏਸੀ ਤੱਕ ਲਾਏ ਗਏ ਆ ਉੱਤੇ, ਦੇਖਣ ਨੂੰ ਮਿਲਿਆ ਵੀ ਏਸੀ ਵੀ ਲੱਗੇ ਹੋਏ ਆ ਦੁਕਾਨਾਂ 'ਚ।
ਉਹ ਕੋਈ ਨਹੀਂ, ਜੋ ਵੀ ਹੈਗਾ ਆਪਾਂ ਕਾਰਵਾਈ ਕਰਾਂਗੇ ਤੇ ਉਹਨਾਂ ਦੀ ਸਾਰੀ ਵੀ ਜੋ ਵੀ ਹੈ ਸਿਸਟਮ ਨੂੰ ਦੇਖਾਂਗੇ ਵੀ ਇਹਨੂੰ ਚੇਂਜ ਕਰਾਂਗੇ ਤੇ ਜੇ ਕਿਤੇ ਲੂਜ਼ ਪੁਆਇੰਟ ਹੈਗਾ ਉਹਨੂੰ ਹੱਲ ਕਰਾਂਗੇ।
ਸਰ, ਅੱਜ ਕੋਈ ਕਾਰਵਾਈ ਵੱਡੀ, ਕੁਛ ਕਿਸੇ ਐਕਸ਼ਨ ਕੋਈ ਕਿੱਦਾਂ?
ਬਸ ਅੱਜ ਅਸੀਂ ਉਹਨਾਂ ਦੇ ਖਾਤੇ ਨੰਬਰ ਜਿਹਦੇ ਮੀਟਰ ਚੱਲਦੇ ਉਹ ਵੀ ਚੈੱਕ ਕਰ ਲਏ ਆ ਤੇ ਜਿਨ੍ਹਾਂ ਦੇ ਨਜਾਇਜ਼ ਕੁੰਡੀਆਂ ਵਾ ਉਹ ਖਪਤਕਾਰਾਂ ਦੇ ਨਾਂ ਨੂੰ ਨੋਟ ਕੀਤੇ ਆ, ਉਹ 'ਤੇ ਅੱਗੇ ਕਾਰਵਾਈ ਹੋਊ।